ਮੰਡੀ ਵਿੱਚ ਬੀਤੀ ਰਾਤ ਵਿਆਹ ਤੇ ਦੋ ਨੌਜਵਾਨਾਂ ਦੀ ਆਪਸੀ ਤੂੰ ਤੂੰ ਮੈਂ ਹੋ ਗਈ ਅਤੇ ਉੱਥੇ ਦੂਸਰੇ ਲੜਕੇ ਨੇ ਆਪਣੇ ਪਿਓ ਨੂੰ ਬੁਲਾ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਇਸ ਦੀ ਸਾਰੀ ਤੁਹਾਨੂੰ ਕਹਾਣੀ ਦੱਸਦੇ ਹਾਂ।
ਇੱਧਰ ਨੂੰ ਇੱਧਰ ਵੀ ਗੱਲ।
ਇੱਥੇ ਇਸ ਜਗ੍ਹਾ ਤੇ ਕਤਲ ਹੋਇਆ ਜੀ ਇਹ Dhanola ਦਾਣਾ ਮੰਡੀ ਵਿੱਚ। ਇਹ ਧਨੌਲੇ ਦੀ ਅਨਾਜ ਮੰਡੀ ਹੈ, ਇਹਦੇ ਗੇਟ ਦੇ ਮੂਹਰੇ ਇੱਥੇ ਇਹ ਆ ਖੂਨ ਡੁੱਲਿਆ ਪਿਆ ਹੈ, ਇੱਥੇ ਕਤਲ ਹੋਇਆ ਜੀ। ਮੰਗਲ ਸਿੰਘ ਇਹਦਾ ਨਾਮ ਸੀਗਾ ਜੀ।
ਹਾਂਜੀ, ਮਨਪ੍ਰੀਤ ਮੰਗਲ ਹੈ ਜੀ ਉਹਦਾ ਨਾਮ।
ਮਤਲਬ ਕੀ ਗੱਲ ਹੋਈ ਆ? ਤੁਹਾਨੂੰ ਕਿੰਨੇ ਵਜੇ ਮਿਲਿਆ? ਕੀ ਕੀ ਗੱਲ ਹੋਈ ਆ?
ਸਾਨੂੰ ਤਾਂ ਜੀ 10 ਵਜੇ ਪਤਾ ਲੱਗਿਆ ਗਾ ਸਾਰਾ ਕੁਝ।
ਕੀ ਹੋਇਆ ਕੀ ਆ? ਮਤਲਬ
ਸਾਨੂੰ ਕੋਈ ਪਤਾ ਨਹੀਂ। ਸਾਡੇ ਨਾਲ ਬੱਚੇ ਨਾਲ ਕੀ ਕਰਿਆਗਾ।
ਨੱਚਦੇ ਕਿੱਥੇ ਸੀ ਵਿਆਹ?
ਵਿਆਹ ਤਾਂ ਜੀ ਹਜੇ 11 ਤਰੀਕ ਨੂੰ ਆ, ਹਜੇ ਤਾਂ ਬਸ ਉਹਨਾਂ ਦੇ ਤਿਆਰੀਆਂ ਹੀ ਕਰਦੇ ਸੀ ਵਿਆਹ ਵਾਲਿਆਂ ਦੇ।
ਕਿੱਥੇ ਸੀ ਵਿਆਹ?
ਵਿਆਹ ਇੱਧਰ ਹੀ ਹੈ ਜੀ, ਮੰਡੀ 'ਚ ਭੰਗੀਆਂ।
ਇਸ ਸਾਰੇ ਮਾਮਲੇ ਦੀ ਗੱਲਬਾਤ ਆਪਾਂ ਐਸਐਚਓ ਸਾਹਿਬ ਤੋਂ ਨਾਲ ਵੀ ਕਰਾਂਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਥਾਣਾ Dhanola ਜਾ ਕੇ। ਧੰਨਵਾਦ ਜੀ। Dhanola ਮੰਡੀ ਤੋਂ ਸੰਜੀਵ ਗਰਗ ਵਾਲੇ ਦੀ ਰਿਪੋਰਟ।
ਘਰੇ ਕੌਣ ਹੋਊਗਾ? ਸਰ, ਜਿਹੜਾ ਅੱਜ ਇੱਕ murder ਹੋਇਆ ਹੈ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮਾਮਲਾ ਉਹ?
ਇਹ ਸਰ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਨੂੰ ਰੁੱਕਾ ਆਇਆ ਪਹਿਲਾਂ ਤਾਂ ਹਸਪੀਟਲ ਤੋਂ ਬਰੋਡ ਡੈਡ ਦਾ, ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ ਵਾਸੀ ਦਾਨਗੜ੍ਹ ਰੋਡ Dhanola, ਜਿਹਦੇ ਸੰਬੰਧ 'ਚ ਵੀ ਸਾਨੂੰ ਜਾਣਕਾਰੀ ਜਿਹੜੀ ਮਿਲੀ ਆ ਉਹ ਇਹ ਹੈ ਵੀ ਇੱਥੇ ਇੱਕ ਮੰਡੀ ਦੇ ਵਿੱਚ ਸੰਜੂ ਨਾਂ ਦਾ ਹੈਗਾ ਬੰਦਾ, ਜਿਹਦੀ ਭੈਣ ਦਾ ਵਿਆਹ ਸੀ, 11 ਤਰੀਕ ਨੂੰ ਹੋਣਾ ਵਿਆਹ। ਉਹਦੇ ਸੰਬੰਧ 'ਚ ਕੱਲ੍ਹ ਕੋਈ ਇਹਨਾਂ ਦੇ ਸ਼ਾਮ ਨੂੰ ਪ੍ਰੋਗਰਾਮ ਸੀਗਾ, ਜਿੱਥੇ ਮੰਗਲ ਸਿੰਘ ਅਤੇ ਕਰਨ ਨਾਂ ਦਾ ਮੁੰਡਾ ਚਮਕੀਲਾ, ਚਮਕੀਲਾ ਉਹਦੇ ਪਿਓ ਦਾ ਨਾਮ ਹੈ, ਇਹਨਾਂ ਦੋਹਾਂ ਦੀ ਆਪਸ ਵਿੱਚ ਨੱਚਦੇ ਟੱਪਦੇ ਖਾਂਦੇ ਪੀਂਦੇ ਬਹਿਸ ਹੋ ਗਈ ਵੀ ਜਿਹਦੇ ਕਾਰਨ ਬਹਿਸ ਹੋਣ ਕਾਰਨ ਇਹ ਤੁਰਦੇ ਫਿਰਦੇ ਉੱਥੋਂ ਵਿਆਹ ਚੋਂ ਨਿਕਲ ਕੇ ਮੰਡੀ 'ਚ ਆ ਗਏ, ਜਿੱਥੇ ਮੰਡੀ 'ਚ ਆ ਕੇ ਇਹਨਾਂ ਨੇ ਇਹ ਨਾਰਮਲੀ ਖੜੇ ਸੀਗੇ। ਕਰਨ ਨੇ ਕਿਹਾ ਵੀ ਮੈਂ ਬੁਲਾਉਣਾ ਆਪਦੇ ਪਿਓ ਨੂੰ। ਉਹ ਦੂਜਿਆਂ ਨੇ ਕਿਤੇ ਸਮਝਿਆ ਵੀ ਵੈਸੇ ਹੀ ਕਹਿੰਦਾ, ਰੂਟੀਨ 'ਚ ਵੀ ਬੁਲਾ ਲੂਗਾ, ਚਲੋ ਕੋਈ ਗੱਲ ਨਹੀਂ, ਖੜੇ ਆਂਗੇ। ਉਦੋਂ ਬਾਅਦ ਜਦੋਂ ਉਹਦਾ ਫਾਦਰ ਆਇਆ ਚਮਕੀਲਾ, ਉਹਨੇ ਆਉਣ ਸਾਰ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਕੁਛ ਨਹੀਂ। ਜਿਹੜਾ ਇਹ ਮ੍ਰਿਤਕ ਹੈ ਮੰਗਲ ਸਿੰਘ, ਇਹਨੂੰ ਜੱਫੀ ਪਾ ਕੇ ਉਹਦੇ ਮਤਲਬ ਲੋਅਰ ਐਬਡੋਮਨ, ਜਿੱਥੇ ਆਪਾਂ ਕਹਿ ਸਕਦੇ ਹਾਂ ਏਰੀਆ ਢਿੱਡ ਦੇ ਥੱਲੇਲੇ ਪਾਸੇ, ਉੱਥੇ ਜਿਹੜਾ ਤਿੱਖੀ ਚੀਜ਼ ਨਾਲ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਫੁੱਟ ਡੇਢ ਫੁੱਟ ਦਾ ਕੋਈ ਚਾਕੂ ਹੋਣਾ, ਉਹਦੇ ਨਾਲ ਵਾਰ ਕੀਤਾ, ਜਿਹਦੇ ਨਾਲ ਉੱਥੇ ਉਹਦਾ ਬਲੱਡ ਲਾਸ ਹੋਇਆ। ਪਹਿਲਾਂ ਉਹ ਦਾਖਲ ਹਸਪਤਾਲ ਹੋਇਆ, ਫਿਰ ਰੈਫਰ ਹੋਇਆ, ਫਿਰ ਉਹਦੀ ਡੈਥ ਹੋ ਗਈ। ਇਹ ਮੌਕੇ ਤੇ ਜਿਹੜਾ ਆਈ ਵਿਟਨੈਸ ਹੈਗਾ, ਉਹਦਾ ਨਾਮ ਹੈਗਾ ਅਭਿਸ਼ੇਕ ਕੁਮਾਰ ਸਨ of Wazir Singh, ਇੱਥੋਂ ਦਾਣਾ ਮੰਡੀ ਦਾ ਹੀ ਰਹਿਣ ਵਾਲਾ ਇਹ, 28 ਸਾਲ ਉਮਰ ਹੈ। ਇਹ ਆਈ ਵਿਟਨੈਸ ਹੈ ਕਿਉਂਕਿ ਇਹ ਸਾਰੇ ਜਾਣੇ ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਸੀਗੇ, ਇਹ ਇਕੱਠੇ ਹੀ ਤੁਰਦੇ ਤੁਰਦੇ ਇੱਧਰ ਮੰਡੀ 'ਚ ਆ ਗਏ ਸੀ।
ਸਰ, ਕਿਹੜੀ ਧਾਰਾ ਅਧੀਨ ਪਰਚਾ ਦਿੱਤਾ ਜਾ ਰਿਹਾ ਤੇ ਜਿਹੜੀ ਗ੍ਰਿਫਤਾਰੀ ਆ ਉਹ ਕਦੋਂ ਹੋ ਜਾਊਗੀ? ਕੋਈ ਹੋਈ ਆ ਗ੍ਰਿਫਤਾਰੀ ਉਹਦੇ 'ਚ?
ਹਾਂਜੀ, ਇਹਦੇ ਸੰਬੰਧ 'ਚ ਹਜੇ ਅਸੀਂ FIR lodge ਕਰਨੀ ਹੈ ਕਿਉਂਕਿ ਉਹ ਮ੍ਰਿਤਕ ਦੇ ਜਿਹੜੇ ਪਰਿਵਾਰ ਹੈ ਉਹ ਆਇਆ ਬੈਠਾ ਸੀ, ਬਿਆਨ ਲਿਖੀ ਜਾ ਰਿਹਾ ਤੇ FIR ਦਰਜ ਕਰ ਰਹੇ ਹਾਂਗੇ। ਤੇ ਇਹਦੇ ਧਾਰਾ 103 ਜਿਹੜੀ ਨਵੀਂ ਬਣੀ ਹੈਗੀ ਆਪਣੀ ਕਤਲ ਦੀ, ਉਹ ਉਹਦੇ ਤਹਿਤ ਪਰਚਾ ਦਰਜ ਹੋਊਗਾ ਜੀ, ਤੇ ਪੁਰਾਣੀ ਕਹਿ ਸਕਦੇ ਆਪਾਂ 302 murder ਦਾ ਕੇਸ ਦਰਜ ਹੋਣਾ।
ਕਿੰਨਾ ਕਿੰਨਾ ਤੇ ਹੋਊ ਜੀ ਪਰਚੇ ਦਰਜ?
ਇਹ ਕਰਨ ਸਿੰਘ ਅਤੇ ਉਹਦਾ ਫਾਦਰ ਚਮਕੀਲਾ, ਦੋਨਾਂ।
ਦੋਨਾਂ ਤੇ।
ਕਿਸੇ ਦੀ ਗ੍ਰਿਫਤਾਰੀ ਹੋਈ ਸਰ ਇਹਦੀ?
ਨਹੀਂ, ਹੁਣ ਕਰਾਂਗੇ ਜੀ ਗ੍ਰਿਫਤਾਰੀ, ਅਜੇ ਇਨਫੋਰਮੇਸ਼ਨ ਜਸਟ ਰਿਸੀਵ।
ਚਮਕੀਲਾ ਸਿੰਘ ਪੁੱਤਰ,
ਚਮਕੀਲਾ ਸਿੰਘ ਪੁੱਤਰ ਗੁਰਮੇਲ ਸਿੰਘ।
ਠੀਕ ਹੈ।
ਜੋ ਮ੍ਰਿਤਕ ਹੈ ਜੀ, ਉਹ ਮੰਗਲ ਸਿੰਘ ਪੁੱਤਰ ਗੁਰਪਾਲ ਸਿੰਘ।
ਗੁਰਪਾਲ,
ਗੁਰਪਾਲ ਸਿੰਘ, 23 ਸਾਲ ਦੀ ਉਮਰ ਹੈ ਜੀ,
ਇਹਦੀ 22 ਸਾਲ ਉਮਰ।
22 ਸਾਲ।
ਧੰਨਵਾਦ ਜੀ।